ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਘੈਂਟ ਬਣਾਉਣੀ ਆਪਾਂ, ਕਿਉਂ ਗੱਲ ਇਹ ਆ ਵੀ ਕਈ ਭਰਾ ਕਹਿੰਦੇ ਵੀ ਘਰਾਂ ਵਿੱਚ ਪਸ਼ੂ ਨਹੀਂ ਅਸੀਂ ਰੱਖਣੇ ਤੇ ਪਸ਼ੂ ਰੱਖਣੇ ਸਾਨੂੰ ਪਸੰਦ ਨਹੀਂ ਹੈਗੇ ਨਾ। ਤੇ ਮੈਨੂੰ ਨਹੀਂ ਲੱਗਦਾ ਵੀ ਆਹ ਵੀਡੀਓ ਦੇਖ ਕੇ ਕਈਆਂ ਭਰਾਵਾਂ ਦਾ ਮਨ ਬਦਲ ਜੂ ਵੀ ਇਹ ਪਸ਼ੂ ਰੱਖੀਏ ਤਾਂ ਇਹੋ ਜਿਹੇ ਰੱਖੀਏ ਹਨਾ। ਤੇ ਕਈ ਭਰਾ ਜਿਹੜੇ ਮੁਰ੍ਹਾ ਨੂੰ ਪਿਆਰ ਕਰਦਾ, ਮੈਨੂੰ ਲੱਗਦਾ ਕੁਛ ਨਾ ਕੁਛ ਬੰਦੇ ਦਾ ਮਨ ਦੇ ਵਿੱਚ ਉਹ ਵੀ ਪ੍ਰਭਾਵ ਪੈ ਜੂ ਵੀ ਮੁਰ੍ਹਾ ਛੱਡ ਕੇ ਨੀਲੀ ਵਾਲੇ ਪਾਸੇ ਆ ਜਾਈਏ ਨਾ। ਕਿਉਂਕਿ ਝੋਟੀਆਂ ਜਿਹੜੇ ਕੱਟਰੂ ਤੁਹਾਨੂੰ ਜਾਂ ਕੱਟੀ ਹੈ, ਝੋਟੀ ਹੈ ਇੱਕ ਹਨਾ, ਮੱਝ ਹੈ, ਤੁਹਾਨੂੰ ਨੀਲੀ ਰਾਵੀ ਨਸਲ ਹੀ ਤੁਹਾਨੂੰ ਇਹੋ ਜਿਹੀ ਦਿਖਾਉਣੀ ਹੈ ਕਿ ਤੁਹਾਨੂੰ ਮੱਲੋ ਮੱਲੀ ਜਿਹੜਾ ਨੀਲੀ ਰਾਵੀ ਨਸਲ ਨਾਲ ਇਸ਼ਕ ਹੋਣ ਵਾਲਾ ਕੰਮ ਹੋਊਗਾ ਨਾ। ਤੇ ਪਹੁੰਚੇ ਸੀ ਆਪਾਂ ਪਿੰਡ ਕਾਲੀਏ ਵਾਲਾ, ਸਾਰੀ ਡਿਟੇਲ ਆਪਾਂ ਝੋਟੀਆਂ ਦੀ ਤੁਹਾਨੂੰ ਲੈ ਕੇ ਦਵਾਂਗੇ। ਸੋ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਓ ਨਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਹਾਡੀ ਜ਼ਿੰਮੇਵਾਰੀ, ਫਰਜ਼ ਹੈ ਹਨਾ, ਮਰਜ਼ੀ ਹੈ, ਜੇ ਕਰ ਸਕਦੇ ਚੰਗੀ ਗੱਲ ਹੈ। ਕਰਾਉਣਾ ਬਾਈ ਨਾਲ ਗੱਲਬਾਤ ਆਪਾਂ, ਸਾਰੀ ਡਿਟੇਲ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਕਿਸਾਨ ਵੀਰੋ, ਵੈਸੇ ਤੁਸੀਂ ਆ ਵੀਰ ਨੂੰ ਜਦੋਂ ਚਿਹਰਾ ਤੁਹਾਡੇ ਸਾਹਮਣੇ ਆਇਆ ਹੋਊ, ਤਕਰੀਬਨ ਸਾਰੇ ਜਿਹੜੇ ਮੇਲਿਆਂ 'ਚ ਆਉਂਦੇ ਨੀਲੀ ਰਾਵੀ ਨੂੰ ਨਸਲ ਨੂੰ ਪਿਆਰ ਕਰਦੇ ਆ, ਇਹਨੂੰ ਸਾਰੇ ਜਾਣਦੇ ਹੋਵੋਗੇ ਨਾ, ਪਰ ਫਿਰ ਵੀ ਇੱਕ ਵਾਰੀ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਹਾਂਜੀ, ਨਾਂ ਫਰੰਗੀ ਆ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਕੱਟੀ ਆ, ਇਹਦੇ ਬਾਰੇ ਡਿਟੇਲ ਦਿਓ ਵੀ ਕੀ ਗੱਲਬਾਤ ਹੈ ਜੀ।
ਹਾਂਜੀ, ਇਹ ਡਿਟੇਲ ਮੂੰਹ ਦਿਖਾ ਦਿੰਦੇ।
ਮੂੰਹ ਇੱਧਰ ਕਰ ਲਓ, ਮੂੰਹ ਦਿਖਾਓ ਸਾਹਮਣੇ ਕੱਟੀ ਦਾ।
ਚੱਲ ਆਇਆ ਬੰਦਾ,
ਨਹੀਂ ਦੇਖ ਸਕਦੇ ਜੀ, ਪਹਿਲਾਂ ਤਾਂ ਮੂੰਹ ਦੇਖੋ ਜੀ, ਅੱਖਾਂ ਦੇਖੋ, ਨੀਲੀ ਰਾਵੀ ਨਸਲ ਆਹ ਹੁੰਦੀ ਆ।
ਬਹੁਤ ਸੋਹਣੀ ਚੀਜ਼ ਹੈ
ਠੀਕ ਹੈ ਜੀ, ਦੱਸੋ ਫਿਰ ਇਹਦੀ ਖਾਸੀਅਤ ਕੀ ਗੱਲਾਂ ਬਾਤਾਂ ਝੋਟੀ ਦੀਆਂ।
ਇਹ ਵੀਰੇ। ਵੀ ਜਿਵੇਂ ਬਾਰਡਰ ਬੈਲਟ ਦੀ ਆ ਇਹ, ਵੀ ਸਿੱਧਾ ਪਟਾ, ਲਾਲ ਅੱਖਾਂ, ਚਾਰੇ ਪੈਰ, ਬਹੁਤ ਸਾਫ਼ ਜਾਣੀ ਕਿ ਝੋਟੀ ਆ, ਥੱਲੋਂ ਵੀ ਪੂਰੀ ਕੁਆਲਿਟੀ ਫੁੱਲ ਆ।
ਠੀਕ ਹੈ ਜੀ। ਹਾਂਜੀ, ਸਟਰਕਚਰ ਬਿਲਕੁਲ ਪੂਰਾ ਸੋਹਣਾ ਹੈ।
ਹਾਂ ਵੀ ਇਹ ਜਿਵੇਂ ਮਤਲਬ ਵੀ ਉਹਨਾਂ ਦੀ ਪੁਰਾਣੀ ਬਰੀਡ ਹੀ ਆ।
ਠੀਕ ਹੈ,
ਹਾਂ, ਬਹੁਤ ਸੋਹਣੇ ਸਾਹਣ ਆ, ਬਹੁਤ ਸੋਹਣੀਆਂ ਮਈਆਂ, ਉਹਨਾਂ ਦੇ ਵਿੱਚੋਂ ਇਹ ਜਾਣੀ ਕਿ ਆਪਾਂ ਕੱਟੀ ਲਈ ਆ।
ਮਾਂ ਤੇ ਪਿਓ ਵਾਲੇ ਚੰਗੇ ਰਿਕਾਰਡ ਵਾਲੇ ਪੱਖ ਤੋਂ ਹੈ।
ਬਹੁਤ ਚੰਗੀ ਨਸਲ ਆ ਬਾਈ। ਹਾਂ, ਸਾਰਾ
ਠੀਕ ਆ, ਠੀਕ ਆ। ਤੇ ਉਹ ਉਮਰ ਦੀ ਗੱਲ ਕਰੀਏ, ਕਿੰਨੀ ਕੁ ਉਮਰ ਹੈ ਇਹਦੀ?
ਉਮਰ ਵੀਰੇ 9 ਮਹੀਨੇ ਆ ਦੀ।
ਉਮਰ 9 ਮਹੀਨੇ, ਜਿਹੜੀ ਆਪਾਂ ਅੱਜ ਇਹ 2 ਸਤੰਬਰ 2 ਸਤੰਬਰ ਨੂੰ ਵੀਡੀਓ ਬਣਾ ਰਹੇ ਹਾਂ ਆਪਣਾ ਇਹ।
ਹਾਂ ਹਾਂ, ਮੈਨੂੰ ਜਾਣੇ ਬਸ ਬਸ ਹਾਂ ਹਾਂ, ਵੀ ਮੇਰੇ ਕੋਲੇ 4-5 ਦਿਨ ਹੀ ਹੋਏ ਆ ਇਹਨੂੰ, ਤੇ ਜਾਣੀ ਕਿ 9 ਮਹੀਨਿਆਂ ਦੀ ਮਾਲਕਾਂ ਨੇ ਦੱਸੀ ਆਪਾਂ ਨੂੰ ਕੱਟੀ।
ਹਾਂ, ਜਿਹੜੀ 9 ਮਹੀਨਿਆਂ ਦੀ ਕੱਟੀ ਹੋ ਗਈ ਇਹ। ਠੀਕ ਹੈ,
ਹਾਂ, ਮੂੰਹ ਦਿਖਾ ਦੇਣਾ।
ਮਾੜਾ ਮੂੰਹ ਫੇਰ ਦਿਖਾ ਦੇ ਕਈਆਂ ਤੋਰ ਤੋਂ ਮਾੜੀ ਪਤਾ ਲੱਗ ਜੂ ਨਾ ਤੋਰ ਕੇ ਨਾ।
ਹਾਂ
ਲੈ ਤੁਹਾਨੂੰ ਆ ਦਿਖਾ ਦਈਏ ਨਿਸ਼ਾਨੀਆਂ ਦੇਖੋ ਪਹਿਲਾਂ ਤਾਂ ਫੇਸ ਕੁਆਲਿਟੀ ਚੈੱਕ।
ਵੀ ਇੱਕ ਵੀਰੇ ਹੋਰ ਆ ਵੀ ਚਲੋ ਆਪਾਂ ਸਲੋਤ ਨਹੀਂ ਆਪਦੇ ਜਾਨਵਰ ਦੀ ਕਰਦੇ, ਵੀ ਜਿਹੜਾ ਇਹਦਾ ਆਹ ਸਿੱਧਾ ਪਟਾ ਤੇ ਲਾਲ ਅੱਖ ਤੇ ਚਾਰੇ ਪੈਰ ਵੇਖ ਲਓ, ਭਲਾਂ ਦੀ ਇੰਚੀ ਟੇਪ ਨਾਲ ਮਿਣ ਕੇ ਵੇਖ ਲਓ, ਵੀ ਇੱਕੋ ਜਿਹੀ ਆ।
ਹੂੰ ਹੂੰ ਇੱਕੋ ਜਿਹੇ ਹੈ।
ਹਾਂ ਹਾਂ ਹਾਂ
ਹਾਂ ਭਾਈ, ਸਟਰਕਚਰ ਵੀ ਸਾਰਾ ਪੂਰਾ ਦਾ ਪੂਰਾ ਸੋਹਣਾ ਨਾ। ਮਤਲਬ ਜੇ ਲਾਈਟ ਭੱਜ ਜਾਂਦੀ ਹੋਊਗੀ, ਜਵਾਕ ਡਰਦੇ ਤਾਂ ਨੀ ਵੀ ਕੀ ਚਮਕਦਾ ਰਾਤ ਨੂੰ, ਅੱਖਾਂ ਨੂੰ ਚਿਰਾਗ ਵਾਂਗੂ ਜਗਦੀਆਂ ਨਾ, ਜਮਾਂ ਚਿਰਾਗ ਵਾਂਗੂ ਚਮਕਦੀਆਂ ਅੱਖਾਂ।
ਹਾਂ, ਤੇ ਹਾਂ ਹਾਂ ਲੱਗਦਾ ਚਮਕਦੀਆਂ ਬਾਈ। ਹਾਂ ਹਾਂ, ਚਮਕਦੀਆਂ ਬਾਈ, ਅੱਖਾਂ ਚਮਕਦੀਆਂ। ਹਾਂ ਯਾਰ, ਨੀਲੀ ਫਿਰ ਬਾਈ ਉਹੀ ਆ, ਕਿੱਥੇ ਤਾਂ ਹੁਣ ਰਾਤ ਨੂੰ ਅੱਖ ਚਮਕ ਕੇ ਦਿਖੇ ਬਈ ਨੀਲੀ ਆ, ਤੇ ਕਿੱਥੇ ਨੇੜੇ ਹੋ ਕੇ ਵੇਖਣੀ ਜਾਂ ਲਾਈਟ ਜਗਾ ਕੇ ਵੇਖਣੀ, ਉਹ ਨਹੀਂ ਨੀਲੀ।
ਹੂੰ ਹੂੰ ਉਹ ਤਾਂ ਫਿਰ ਕਾਹਦੀ ਨੀਲੀ ਰਾਵੀ ਰਹੇਗੀ ਜੇ ਚਮਕੀ ਨਾ।
ਹਾਂ ਹਾਂ,
ਠੀਕ ਹੈ, ਇੱਧਰ ਨੂੰ ਦਿਖਾਈ, ਇੱਧਰ ਵੈਸੇ ਹੀ ਅੱਖ ਦਿਖਾ ਦਿੰਦੇ ਆਪਾਂ ਦੋਸਤ ਤੁਹਾਨੂੰ ਅੱਖਾਂ ਦਿਖਾ ਦਈਏ।
ਨਾ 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 ਨਾ, ਅੱਖਾਂ ਵੇਖ ਦੋਵੇਂ ਇੱਕੋ ਜਿਹੀਆਂ।
ਆਹ ਦੇਖੋ ਜੀ, ਲੈ ਅੱਖਾਂ ਦੇਖੋ ਬੜਾ ਜਾਂ ਚਿਰਾਗ ਵਾਂਗੂ ਚਮਕਦੀਆਂ ਨੇ, ਜਗਦੀਆਂ ਨੇਗੀਆਂ।
ਠੀਕ ਆ। ਤੇ ਇਹ ਕੱਟੀ ਫਿਰ ਹੁਣ ਕਿਵੇਂ ਕੀਤਾ ਦਾ ਵੇਚੀ ਲੈਤੀ ਦਾ?
ਬਾਤ ਦੇਤੀ ਇਹ।
ਠੀਕ ਆ, ਠੀਕ ਆ।
ਹਾਂ
ਕਿਸਾਨ ਵੀਰੋ, ਇਹ ਕੱਟੀ ਆਪਾਂ ਖਰੀਦ ਲਈ ਬਾਈ ਤੋਂ ਅਜੇ 2 ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ, ਇੱਥੋਂ ਆਪਾਂ ਕੱਟੀ ਲੈਣ ਹੀ ਆਏ ਸੀਗੇ ਤੇ ਮੈਂ ਸੋਚਿਆ ਮੈਂ ਨਾਲ ਦੀ ਨਾਲ ਜਿਹੜੀ ਵੀਡੀਓ ਤੁਹਾਨੂੰ ਦਿਖਾ ਦਈਏ ਆਪਾਂ ਨਾ।
ਹਾਂ, ਨਹੀਂ ਨਹੀਂ ਯਾਰ, ਬਹੁਤ ਵਧੀਆ ਮਿਲਿਆ ਯਾਰ ਆਪਾਂ ਬਈ ਤੁਹਾਡੇ ਨਾਲ ਮਿਲ ਕੇ ਕੱਟੀ ਤੁਹਾਨੂੰ ਦੇ ਕੇ ਪੂਰੇ ਖੁਸ਼ ਹੋਏ ਆ ਯਾਰ।
ਹਾਂਜੀ, ਠੀਕ ਆ, ਠੀਕ ਆ। ਤੇ ਅੱਗੇ ਆਹ ਦਿਖਾਓ ਇੱਕ ਜਿਹੜਾ ਜਮਾ ਮੈਂ ਕਹਿੰਦਾ ਆਹ ਤਾਂ ਦੁੱਖ ਹੀ ਤੋੜਨ ਵਾਲੀ ਚੀਜ਼ ਖੜੀ ਇਹਦੇ ਘਰ 'ਚ।
ਇਹ ਬਸ ਉਹਦੇ ਕਹਿਣਗੇ ਦੁਆਵਾਂ ਤੁਹਾਡੀਆਂ ਭਰਾਵਾਂ ਨੇ।
ਕਿੱਥੋਂ ਲੈ ਕੇ ਆਇਆ?
ਇਹ ਬਾਈ ਫਿਰੋਜ਼ਪੁਰ ਦੇ ਨਾਲ ਪਿੰਡ ਆ ਨਵਾਂ ਕਿਲਾ, ਨਵੇਂ ਕਿਲੇ ਤੋਂ ਆਈ ਹੈ ਤੇ ਬਾਈ ਨੇ ਦਵਾਈ ਹੈ, ਜਿਹਦੇ ਕੋਲੇ ਅਜੂਬਾ ਝੋਟਾ ਨਹੀਂਗਾ, ਅਜੂਬਾ ਝੋਟਾ, ਹਾਂ ਉਹ ਬਾਈ ਨੇ ਆਪਣਾ ਮਿੱਤਰ ਆ।
ਠੀਕ ਆ, ਨਵਾਂ ਕਿਲੋ ਉੱਥੋਂ ਲੈ ਕੇ ਆਇਆ। ਅਜੂਬਾ ਝੋਟਾ, ਹਾਂ ਹੈਗਾ। ਹੂੰ ਹੂੰ ਠੀਕ ਆ।
ਹਾਂ, ਅਸੀਂ ਰਾਤ ਨੂੰ ਗੱਲਾਂ ਬਾਤਾਂ ਲੱਗੇ ਸੀਗੇ ਤੇ ਮੈਂ ਉਹਨੂੰ ਲਾਂਭਾ ਜਿਹਾ ਦੇਣ ਲੱਗ ਪਿਆ, ਯਾਰ ਮੈਂ ਕਿਹਾ ਤੂੰ ਝੋਟੀ ਨਹੀਂ ਲੈ ਕੇ ਦਿੰਦਾ ਮੇਲੇ ਵਾਲੀ, ਤੇ ਆਂਦਾ ਯਾਰ ਚੱਕ ਤੈਨੂੰ ਮੈਂ ਵੀਡੀਓ ਪਾਉਣਾ ਲੈ ਲਾ।
ਅੱਛਾ,
ਤੇ ਹਾਂ, ਤੇ ਉਹ ਅਸੀਂ ਭਰਾਵਾ ਗੱਲਾਂ ਬਾਤਾਂ ਕਰਦੇ ਤੇ ਚਲੋ ਰਾਤ ਨੂੰ ਸੌਦਾ ਹੋ ਗਿਆ, ਮੈਂ ਤੜਕੇ 4 ਵਜੇ ਜਾ ਕੇ ਤੇ ਚੜਾ ਲਿਆਂਦੀ,
ਨਹੀਂ ਬਾਕੀ ਮੇਲੇ ਵਾਲੀ ਇਹ। ਠੀਕ ਹੈ। ਲਓ ਦੇਖੋ ਭਲਾ, ਮੂਹਰਲੇ ਪੈਰ ਦੇਖੋ ਜੀ, ਮਗਰਲੇ ਪੈਰ ਦੇਖੋ ਤੇ ਧੁੰਨ ਦੇਖੋ, ਤਕਰੀਬਨ ਅੱਧੀ ਗਿੱਠ ਥੱਲੇ ਨੂੰ ਜਿਹੜਾ ਨੀਵਾਂ ਹੁੰਦਾ। ਇਹ ਘੁਮਾਇਓ ਇੱਧਰ ਨੂੰ, ਤੁਹਾਨੂੰ ਸਟਰਕਚਰ ਦਿਖਾ ਦੀ ਝੋਟੀ ਦਾ ਪਿਓਰ ਵੀ ਕੀ ਨੀਲੀ ਰਾਵੀ ਹੁੰਦੀ ਆ।
ਘੁਮਾ ਦਿੰਦੇ।
ਆਹ ਦੇਖੋ ਸਿੰਗ ਦੇਖੋ, ਸਿਰ ਤੋਂ ਬਿਲਕੁਲ ਨੀਵੇਂ ਹੈਗੇ ਨਾ। ਤੇ ਇੱਥੋਂ ਇੱਥੇ ਦੇਖੋ, ਇਹ ਆਹ ਦੇਖੋ ਪੁੱਠ ਦਾ ਸਟਰਕਚਰ ਤੇ ਦੂਜੀ ਸਾਈਡ ਤੋਂ ਫੇਸ ਚੈੱਕ ਕਰੋ, ਇੱਥੋਂ ਤੋਂ ਨਹੀਂ ਦੁਬਾਰਾ ਫੇਰ ਚੈੱਕ ਕਰ ਲਓ। ਤੇ ਬਿਲਕੁਲ ਇੱਥੋਂ ਗੌਰ ਨਾਲ ਦੂਰੋਂ ਖੜ ਕੇ ਦੇਖੋ ਝੋਟੀ ਦਾ ਸਟਰਕਚਰ। ਮੂਹਰਲਾ ਜਿਹੜਾ ਢੂਹੀ ਦਾ ਪਾਸਾ ਹੈਗਾ, ਇਹ ਦੇਖੋ ਰਦੇ ਕਿੱਥੇ ਹੈਗੇ, ਤੇ ਇਹੀ ਰਦਾ ਪਿੱਛੇ ਲੈ ਕੇ ਬਾਅਦ ਤੁਹਾਨੂੰ ਪਤਾ ਲੱਗੂ ਵੀ ਰਦਾ ਕਿੰਨਾ ਫਰਕ ਪੈ ਗਿਆ ਨਾ। ਤਾਂ ਮਤਲਬ ਐਵੇਂ ਜਿਵੇਂ ਆਹ ਕੱਟੀ ਦਾ ਚੈੱਕ ਕਰ ਲਿਓ, ਬਹੁਤ ਸੋਹਣੇ ਪੁੱਠੇ ਪੁੜੇ ਦੀਆਂ, ਬਹੁਤ ਸੋਹਣੇ ਸਟਰਕਚਰ ਹੈਗੇ।
ਬਹੁਤ ਸੋਹਣੇ ਪੁੱਠੇ। ਬਾਕੀ ਇਹਦਾ ਵੀ ਬਾਈ ਰਿਕਾਰਡ ਬਹੁਤ ਆ।
ਇਹ ਕਿਹੜੇ ਸਾਹਣ ਦੀ ਹੈਗੀ ਬਈ, ਆਪਾਂ ਨੂੰ ਪਤਾ ਹੈ?
ਇਹ ਬਾਈ ਅਲਬਕਸ ਦੀ ਆ। ਹਾਂ, ਥੱਲੋਂ ਬਹੁਤ ਸਾਫ਼ ਆ ਝੋਟੀ ਇਹ ਆਪ।
ਲਓ ਜੀ ਦੇਖੋ ਜੀ, ਬਹੁਤ ਸੋਹਣਾ ਥਣ ਥਣੌਟਾ ਜੀ। ਇੱਥੋਂ ਤੁਹਾਨੂੰ ਮੈਂ ਨਿਗਾਹ ਮਰਾਉਂਦਾ ਪਿੱਛੇ ਹੋ ਕੇ, ਲੈ ਆਹ ਦੇਖੋ, ਮਾਰੋ ਕੁਆਲਿਟੀ ਚੈੱਕ। ਇਹਦੇ ਫਿਰ ਕਰਦਾ ਤਿਆਰੀ ਤੁਰੀ ਮੇਲਿਆਂ ਦੀ ਫਿਰ ਬਈ ਹੁਣ ਇਹਦੀ ਤਿਆਰੀ ਆ।
ਹਾਂ ਵੀਰੇ, ਹੈ ਤਾਂ ਤਿਆਰੀ ਹੈ, ਬਾਕੀ ਪਰਮਾਤਮਾ।
ਚਲੋ ਭਲੀ ਕੇ ਰੱਬ ਦੇਖੋ ਜੀ, ਆਪਾਂ ਸੱਚੀਆਂ ਨੀਤਾਂ ਮੁਰਾਦਾਂ ਲੈ ਕੇ ਚੱਲਾਂਗੇ।
ਹਾਂ, ਆਵੇ ਦੰਦ ਹੁਣ ਸੱਟ ਗਈ ਦੋਵੇਂ।
ਦੰਦ ਛੱਟ ਗਈ, ਠੀਕ ਹੈ, ਦੋ ਦੰਦ ਹੋ ਗਈ ਤੇ ਛਿੱਟੀ ਹੋਣੀ ਆ ਤੇ ਫਿਰ ਠੀਕ ਹੈ, ਠੀਕ ਹੈ।
ਹਾਂ, ਹੁਣੇ ਹੀ ਸੱਟੇ ਆ। ਹਾਂ
ਮਾਂ ਵਾਲੇ ਪੱਖ ਤੋਂ ਚੰਗੇ ਕਾਰ ਦੀ ਵਧੀਆ ਹੈ।
ਹਾਂ, ਇਹਦੀ ਮਾਂ ਸੀ ਜਿਹੜੀ ਉਹ ਸੀ ਟੈਂਕ ਦੀ।
ਅੱਛਾ,
ਹਾਂ, ਇਹ ਉਹ ਟੈਂਕ ਵਾਲੀ ਮਾਂ ਦੀ ਧੀ ਹੈ ਇਹ, ਤੇ ਪਿਓ ਵਾਲੇ ਪਾਸਿਓਂ ਇਹ ਅਲਬਕਸ ਦੀ ਹੈ।
ਹੂੰ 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 ਵਾਕਸ ਦੀ ਹੈਗੀ, ਠੀਕ ਹੈ।
ਹਾਂ, ਤੇ ਕਹਿਣ ਦੀ ਗੱਲ ਨਹੀਂ, ਸੱਚੀ ਵੀ ਇਹ ਸਾਨਾਂ ਦੀ ਹੈ ਤੇ 20 ਕਿਲੋ ਦੁੱਧ ਹੈ ਇਹਦੀ ਮਾਂ ਦਾ, ਇਹ ਗੱਲ ਦਾ ਵੀ ਸਾਰਿਆਂ ਨੂੰ ਪਤਾ।
ਤੇ ਮੇਲਿਆਂ ਮੁੱਲਿਆਂ ਚ ਫਿਰ? ਅੱਛਾ, ਠੀਕ ਹੈ, ਠੀਕ ਹੈ।
ਹਾਂ,
ਮਤਲਬ ਫੇਰ ਤਾਂ ਦੁੱਧ ਵਾਲੀ, ਬਿਊਟੀ ਵਾਲੀ ਕੋਈ ਚੀਜ਼ ਕਮੀ ਤਾਂ ਰਹੀ ਨਹੀਂ ਫਿਰ ਇਹ ਚ।
ਪੂਰਾ ਫੁੱਲ ਹੀ ਆ ਰਿਕਾਰਡ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਮੇਲਿਆਂ ਮੁੱਲਿਆਂ ਜਾਂਦੇ ਕਿੰਨਾ ਕੁ ਟਾਈਮ ਹੋ ਗਿਆ ਫਿਰ ਆਪਾਂ ਨੂੰ? ਵੈਸੇ ਸਾਰੇ ਦੇਖਦੇ ਹੋ ਤੁਹਾਨੂੰ ਮੇਲਿਆਂ ਤੇ।
ਹਾਂ, ਮੈਂ 15 ਦਾ ਜਾਣ ਲੱਗ ਪਿਆ ਸੀ।
2015 ਤੋਂ 24 ਚੱਲਦਾ, 9 ਸਾਲ ਹੋ ਗਏ।
ਹਾਂ
ਮਤਲਬ ਹਰੇਕ ਮੇਲੇ 'ਚ ਕੋਈ ਨਾ ਕੋਈ ਮੱਝ ਕੱਟੀ ਝੋਟਾ ਫੁੱਲ ਬਣਾ ਕੇ ਲੈ ਕੇ ਆਉਂਦੇ ਨੇ ਆਪਣਾ।
ਹਾਂ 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 ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਮੱਝ ਦਿਖਾ ਦਈਏ ਆਪਾਂ, ਝੋਟੀ ਇੱਧਰ ਕਰ ਥੋੜੀ ਜਿਹੀ।
ਮੱਝ ਤਾਂ ਉਹਦੇ ਕਹਿਣ ਵਾਂਗੂ ਨਾ ਜਿਵੇਂ ਤੋਕੜੀ ਆ ਵੀ ਇਹਦੇ ਇੱਕ ਤਾਂ।
ਮਾੜਾ ਦਿਖਾਓ, ਫੇਸ ਕੁਆਲਿਟੀ ਚੈੱਕ ਕਰਾ ਦਿਓ।
ਹਾਂ ਹਾਂ ਹਾਂ, ਬਰੀਡ ਦਿਖਾ ਦਿਓ।
ਆਪਾਂ ਬਰੀਡ ਦਿਖਾਉਣੀ ਆ, ਦੇਖੋ ਤੋਕੜ ਸੱਜੇ ਦਾ ਨਹੀਂ ਕੋਈ ਹੈਗਾ ਵੀ ਬਰੀਡ ਕੀ ਹੁੰਦੀ। ਚਾਹੇ ਮੈਂ ਸਰ ਜੀ ਬਾਰ-ਬਾਰ ਗੱਲ ਕਰਦਾ ਹੁੰਨਾਗਾ ਵੀ ਪਸ਼ੂ 2 ਰੱਖ ਲਓ, 1 ਰੱਖ ਲਓ, 4 ਰੱਖ ਲਓ, 10 ਦੀ ਬਜਾਏ ਤੇ ਘੱਟ ਰੱਖ ਲਓ, ਪਰ ਰੱਖੋ ਸੋਹਣੇ।
ਆਹ ਦੇਖ,
ਦੇਖੋ ਟੇਢੇ ਕੱਟ ਬਹੁਤ ਘੱਟ ਮਿਲਦੇ। ਅੱਖਾਂ ਦੇਖੋ ਐ ਚਲਾ ਚਮਕਣ ਵਾਲੀਆਂ, ਦੇਖੋ ਜੀ ਲੈ ਅੱਖਾਂ ਪਹਿਲਾਂ ਨਿਗਾਹ ਮਾਰੋ, ਐ ਚਮਕਦੀਆਂ ਕਿ ਨਹੀਂ। ਆਹ ਅੱਖ ਨੀਲੀ ਹੁੰਦੀ, ਆਹ ਚਮਕਦੀ ਹੁਣ ਦੇਖੋ ਜੀ, ਕੱਟ ਦੇਖੋ, ਜਵਾਨ ਦੇਖੋ।
ਬਹੁਤ ਸਾਫ਼ ਆ।
ਤੇ ਇਹ ਕਿਵੇਂ ਆਪਣੇ ਕੋਲੇ ਕੀ ਇਹ ਮਤਲਬ?
ਇਹ ਆਪਣੇ ਮਿੱਤਰ ਕੋਲੇ ਸੀਗੀ, ਉਹ ਯਾਰ ਕੱਲਾ ਦੁੱਧ ਹੀ ਆ, ਤੋਕੜੀ ਆ, 4-5 ਕਿਲੋ ਦੁੱਧ ਹੀ ਆ।
ਹੂੰ ਹੂੰ
ਤੇ ਉਹ ਆਂਹਦਾ ਤੇਰੇ ਕੋਲੇ ਭੇਜਣੀ, ਮੈਂ ਭੇਜ ਦੇ। ਤੇ ਜਿੱਦੇ ਦੀ ਆਈ ਆ ਪਾਣੀ ਗੁੱਠੇ ਲਾਈ ਵੀ ਇੱਧਰ ਸਾਈਡ ਤੇ, ਤੇ ਦੁੱਧ ਦਾ ਨਜ਼ਾਰਾ ਵੱਜਿਆ।
ਠੀਕ ਹੈ। ਅੱਛਾ, ਚੱਲ ਦੁੱਧ ਤੇਰਾ ਵਧੀਆ ਡੰਗ ਦਾ ਹੀ ਦੀ ਨਾ ਨਾੜ ਨੂੰ ਤਾਂ ਇਹਦੀ ਬਹੁਤ ਮੋਟੀ ਲੱਗੀ ਹੋਈ ਹੈਗੀ।
ਹਾਂ ਹਾਂ, ਤੇ ਜੇ ਹਾਂ, ਤੇ ਬਹੁਤ ਚਵਾਈ ਯਾਰ ਰੂੰ ਵਰਗੀ।
ਹੁਣ ਦੁਬਾਰਾ ਗੱਭਣ ਨੂੰ ਕਰਾਈ ਨਹੀਂ ਫਿਰ ਅਜੇ?
ਨਹੀਂ, ਹਲੇ ਨਹੀਂ ਕਰਾਈ ਮਿੱਤਰਾ। ਤੇ ਕੋਈ ਨਾ, ਜਿੱਦੇ ਇਹ ਬੋਲ ਪਈ ਕਰਮਾਂ ਵਾਲੀ ਸਾਹਣ ਇੱਥੇ ਆਪਣੇ ਪਿੰਡ ਹੀ ਆ।
ਠੀਕ ਆ, ਠੀਕ ਆ, ਹਜੇ ਗੱਭਣ ਕਰਾਈ ਨਹੀਂ ਗੀ। ਜੇ ਪਹਿਲਾਂ ਪਤਾ ਹੁੰਦਾ ਵੀ ਤੁਹਾਡੇ ਕੋਲ ਮੱਝ ਤਾਂ ਆਪਣੇ ਵਾਲੇ ਜੁਗਨੂ ਦਾ ਤੁਹਾਨੂੰ ਸੀਮਨ ਦੇ ਕੇ ਆਂਦੇ ਸੀ, ਉਹਦਾ ਲਵਾ ਦਿੰਦੇ ਆਪਾਂ, ਵਧੀਆ ਬੱਚੇ ਪਾਉਂਦਾ ਉਹ ਵੀ ਪੂਰੇ ਸੋਹਣੇ।
ਤੇ ਕੋਈ ਗੱਲ ਨਹੀਂ, ਉਧਰ ਮੇਰਾ ਗੇੜਾ ਲੱਗਦਾ ਰਹਿੰਦਾ, ਮੈਂ ਲੈ ਆਉਂਗਾ।
ਲੱਗਦੇ ਰਹਿੰਦਾ ਆ ਜਦੋਂ ਮਰਜੀ ਚੱਕ ਕੇ ਲੈ ਆਓ ਤੁਸੀਂ ਸਿਲੰਡਰ ਪਵਾ ਲਿਆ ਸੀਮਨ ਹਨਾ।
ਹਾਂ ਹਾਂ, ਤੇ ਇੱਕ ਚੀਜ਼ ਆਪਾਂ ਵੀਡੀਓ 'ਚ ਹੀ ਵਿਖਾ ਦਿੰਦੇ, ਇੱਕ ਚੀਜ਼ ਹੋਰ।
ਹੂੰ ਹੂੰ ਆ ਮੱਝ ਇੱਧਰ ਕਰ ਲਓ ਫਿਰ, ਇਹ ਵੀ ਦਿਖਾ ਦਈਏ ਆਪਾਂ।
ਹਾਂ, ਵੀ ਆਹ ਚੀਜ਼ ਸੀ ਜਿਹੜੀ ਮੈਂ ਤੈਨੂੰ ਕਹਿਣ ਲੱਗਾ ਸੀ ਵੀ ਯਾਰ ਆਹ ਨਸਲ ਲੋਕ ਕਹਿੰਦੇ ਗਰਮ ਆ, ਐ ਆ ਜਿਉਂ ਆ, ਹਨਾ।
ਹਾਂਜੀ, ਨਹੀਂ ਸਾਹੀਵਾਲ ਹੁੰਦੀ, ਸਾਹੀਵਾਲ ਗਰਮ ਹੁੰਦੀ ਆ ਕਹਿੰਦੇ ਆ ਨਾ, ਗਰਮ ਹੁੰਦੀ ਆ, ਲੱਤ ਨਾ ਮਾਰਦੀ।
ਯਾਰ ਇਹਨੂੰ ਨਾ ਪਿਆਰ ਘੱਟ ਕਰਦੇ ਸਹੀ ਮੈਨੇ, ਸਾਰੇ ਆਂਦੇ ਆ, ਇਹਨੂੰ ਪਿਆਰ ਕਰੇ ਨਾ ਫਿਰ ਨਹੀਂ ਗਰਮ।
ਹਾਂ,
ਹਾਂ ਹਾਂ, ਆਪਦੇ ਤੇ ਆ।
ਵੀ ਮਤਲਬ ਆਪ ਤੇ ਡਿਪੈਂਡ ਆ ਮਤਲਬ ਫਿਰ ਇਹ। ਠੀਕ ਹੈ।
ਤੇ ਹੁਣ ਆਹ ਵੇਖ ਲੈ ਕਿੱਡੀ ਸੋਹਣੀ ਨਸਲ ਆ, ਵੀ ਇਹ ਨਸਲ ਹੌਲੀ ਹੌਲੀ ਲੋਪ ਹੁੰਦੀ ਜਾਂਦੀ ਯਾਰ, ਹਨਾ।
ਆਪਣੇ ਪੰਜਾਬ ਚ ਖਤਮ ਹੁੰਦੀ ਨੇ ਸਾਹੀਵਾਲ।
ਹਾਂ, ਤੇ ਹੁਣ ਆਹ ਵੇਖ ਲੈ, ਮੈਂ ਤੇਰੇ ਸਾਹਮਣੇ ਵਿਖਾ ਦੇਣਾ ਇੱਕ। ਨਹੀਂ ਤਾਂ ਸਾਹੀਵਾਲ ਵੱਛੀਆਂ ਹੁੰਦੀ ਨੇੜ ਦੀ ਲੰਘਣ ਨਹੀਂ ਦਿੰਦੀਆਂ। ਤੇ ਆਹ ਵੇਖ ਲੈ, ਆਹ ਹਾਂ ਵੇ ਥਣ ਫੜ ਲਿਆ, ਵੇਖ ਲੈ, ਇਹਨੂੰ ਕੋਈ ਚੱਕਰ ਨਹੀਂਗਾ, ਝੋਲੀ ਖਿੱਚ ਲਾ, ਕੁਛ ਕਰ ਲਾ।
ਮਾੜਾ ਇਧਰ ਨੂੰ ਪੂਛ ਪੂਛ ਦੇਖੋ ਚੱਕਦੀ। ਤੁਹਾਨੂੰ ਦੇਖੋ ਬਹੁਤ ਆ ਨਾ, ਮੇਰਾ ਪੂਰਾ ਸਟਰਕਚਰ ਸਾਹੀਵਾਲ ਵਾਲਾ ਐ ਹੈਗਾ।
ਹਾਂ
ਸਹੀ ਗੱਲ ਆ। ਗੱਲ ਤਾਂ ਸਾਂਭਣ ਤੇ ਪਿਆਰ ਕਰਨ ਦੇ ਪਸ਼ੂ ਨਾ।
ਠੀਕ ਆ ਬੈੜੀ। ਹਾਂ
ਜੇ ਆਪਾਂ ਹੁਣ ਇਹਨੂੰ ਸਾਂਭਾਂਗੇ ਨਹੀਂ, ਹੱਥ ਪੱਲਾ ਨਹੀਂ ਫੇਰਾਂਗੇ ਪਸ਼ੂ ਤੇ, ਫਿਰ ਗਰਮ ਹੀ ਹੋਊਗਾ ਨਾ ਜੇ ਨੇੜੇ ਨਹੀਂ ਲੱਗਾਂਗੇ ਆਪਾਂ।
ਹਾਂ, ਬਸ ਬਸ ਹੱਥ ਫੇਰੀ ਤੇ ਹੀ ਆ ਯਾਰ ਬਾਈ।
ਲੈ ਬਾਈ ਦੀ ਇਹ ਵੀ ਗੱਲ ਬਹੁਤ ਸੋਹਣੀ ਆ, ਕਹਿੰਦਾ ਬਾਈ ਕਹਿੰਦਾ ਲੋਪ ਹੁੰਦੀ ਜਾਂਦੀ ਤੇ ਬਾਈ ਰੱਖੀ ਵਾਲਾ ਤਾਂ ਹੀ ਬੈਠਾ ਵੀ ਇੱਕ ਜਗ੍ਹਾ ਕਿੰਨੀ ਕਿੰਨਾ ਘਾਹ ਰੱਖੇ ਵੀ ਹਨਾ।
ਹਾਂ,
ਨਸਲ ਆਪਣੇ ਪੰਜਾਬ ਦੇਸੀ ਬਰੀਡ ਹੈ ਨਾ ਇਹ।
ਬਹੁਤ ਸੋਹਣੀ ਵੱਛੀ ਆ।
ਹੂੰ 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 ਠੀਕ। ਇਹ ਹੁਣ ਫਿਰ ਟਿਕਟ ਕੋ ਭਰਾ ਤਾਂ ਕਹੇ ਭਰਾ ਨਹੀਂ ਤੇ।
ਨਹੀਂ, ਹਲੇ ਤਾਰਾਂ ਕਰਕੇ ਹੀ ਹਟੀ, ਥੋੜੇ ਦਿਨ ਹੀ ਹੋ ਗਏ ਆ। ਤੇ ਮੈਂ ਕਿਹਾ ਥੋੜਾ ਹੋਰ ਹੋ ਲੈਣ ਦੀ ਹੈ।
ਅੱਛਾ ਠੀਕ ਹੈ, ਠੀਕ ਹੈ। ਬਾਕੀ ਨਾਲ ਮੂਹਰੇ ਰੁੱਤ ਵੀ ਫਿਰ ਹੋਈ ਜੇ ਹੁਣ ਟੀਕਾ ਭਰਾਉਣਾ ਪਿੱਛੇ ਗਰਮੀ ਚ ਵਗ ਜੂ ਇਹ।
ਹਾਂ ਬਸ ਬਸ, ਝੋਟੀ ਤੇ ਇਹ ਦੋਵੇਂ ਇਕੱਠੀਆਂ ਤਾਰਾਂ ਕਰਦੀਆਂ ਸੀ। ਮੈਂ ਕਿਹਾ ਹਾਂ,
ਠੀਕ ਹੈ, ਆ ਵੱਡੀ ਝੋਟੀ ਦਾ ਆਪਣੀ ਹੈ ਨਾ। ਠੀਕ ਹੈ, ਲਓ ਇੱਕ ਵਾਰੀ ਫੇਰ ਆ ਕੱਟੀ ਤੇ ਨਿਗਾਹ ਮਾਰੋ ਜਿਹੜੀ ਆਪਾਂ ਖਰੀਦੀ ਆ। 9 ਮਹੀਨਿਆਂ ਦੀ ਉਮਰ ਆ, ਬਾਈ ਤੋਂ ਖਰੀਦੀ, ਬਹੁਤ ਹੀ ਚੰਗੇ ਮਾਪੇ ਦੇ ਰਿਕਾਰਡ ਦੀ ਆ। ਸੋ ਬਾਕੀ ਇਹਦੀ ਸਪੈਸ਼ਲ ਜਾ ਕੇ ਘਰੇ ਫੇਰ ਵੀਡੀਓ ਪਾਵਾਂਗੇ, ਦੇਖ ਸਕਦੇ ਹੋ ਕੱਟੀ ਦੀ।
ਬਹੁਤ ਚੀਜ਼ ਚੰਗੀ ਬਣੀ।
ਆਹ ਕੱਟੀ ਕੱਢ ਲੈ ਅਲਵਕਸ਼ ਲੈ ਕੇ ਬਾਹਰ।
ਆਹਾ ਕੱਢ ਦੇਣਾ ਬਈ।
ਹਾਂ, ਇਹਨੂੰ ਤੋੜ ਕੇ ਦਿਖਾਈ ਆਪਾਂ ਸਟਰਕਚਰ, ਬਹੁਤ ਸੋਹਣੀ ਕੱਟੀ ਹੈਗੀ। ਸੋ ਵੀਰ ਮੇਰੇ ਚੰਗੇ ਪਸ਼ੂ ਰੱਖਿਆ ਕਰੋ, 10 ਜਿੱਥੇ ਖੋਲੇ ਬੰਨਣੇ ਹੈਗੇ, ਚਾਹੇ ਮੰਨ ਕੇ ਚਲੋ ਦੁੱਧ ਦਾ ਦੇਖੋ ਕਰਮਾਂ ਦੀ ਜਾਂ ਸਾਂਭ ਸੰਭਾਲ ਨਸਲ ਤੇ ਕੰਮ ਆ ਨਾ, ਤੇ ਮੰਨ ਕੇ ਚਲੋ ਜੇ ਦੁੱਧ ਵੀ ਮੰਨ ਕੇ ਚਲੋ 10-12 ਵੀ ਕੱਢੂ ਇਹ ਝੋਟੀ, ਤਾਂ ਘਰੇ ਆ ਕੇ ਜਿਹੜਾ ਤੁਹਾਡਾ ਰਿਸ਼ਤੇਦਾਰ ਆ ਗਿਆ, ਕੋਈ ਮਿੱਤਰ ਪਿਆਰਾ ਆ ਗਿਆ, ਸੁਣੇ ਇਹ ਨਹੀਂ ਕਹੂ ਵੀ ਯਾਰ ਘਰ 'ਚ ਕੀ ਬੰਨਿਆ ਵਾ ਤੇਰਾ, ਵੀ ਪਸ਼ੂ ਵੇਚ ਦੇ ਡੋਲੂ ਚੱਕ ਕੇ ਡੇਅਰੀ 'ਚ ਵਗ ਜਾ ਕਰਨਾ। ਦੇਖ ਕੇ ਰੂਹ ਖੁਸ਼ ਹੁੰਦੀ ਝੋਟੀ ਨੂੰ। ਦੇਖੋ ਇਹੋ ਜਿਹੇ ਪਸ਼ੂ ਰੱਖਿਆ ਕਰੋ ਘਰ ਦੇ ਵਿੱਚ ਰੱਖਣੇ, ਮੈਂ ਰਾਤ ਨੂੰ ਵੀ ਚਮਕਦੇ ਤੇ ਦਿਨੇ ਵੀ ਚਮਕਦੇ ਨਾ। ਇੱਥੋਂ ਮਾਰੋ ਸਟਰਕਚਰ ਨਿਗਾਹ। ਤੇ ਬਾਈ ਨੂੰ ਸ਼ੁਭ ਕਾਮਨਾ ਜ਼ਰੂਰ ਦੇ ਦਿਓ ਵੀ ਜੇ ਬਾਈ ਕਰਦਾ ਮੇਲੇ ਦੀ ਤਿਆਰੀ ਤੇ ਆਉਣ ਵਾਲੇ ਮੇਲਿਆਂ ਦੇ ਵਿੱਚ ਜ਼ਰੂਰ ਇਹ ਝੋਟੀ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਕਰੇ ਬਾਈ ਦਾ, ਕਿਉਂਕਿ ਮਿਹਨਤ ਵੀ ਬਾਈ ਬਹੁਤ ਕਰਦਾ, ਇਹ ਨਹੀਂ ਇਕੱਲੀ ਵੀ ਲਿਆ ਕੇ ਉਹ ਕਰ ਲਿਆ, ਮਿਹਨਤ ਵੀ ਬਾਈ ਦੀ ਨਾ। ਸੋ ਇੰਨੀ ਕੁ ਵੀਡੀਓ ਸੀਗੀ ਸਾਂਝੀ ਕਰਨੀ ਸੀਗੀ। ਸੋ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਵੀਰ ਮੈਂ ਜ਼ਰੂਰ ਕਰ ਦਿਓ ਜੀ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।